ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਮਨੀਸ਼ ਸੋਡੀਆਂ ਨੇ ਅਤੇ ਆ ਜਿਹੜੇ ਅਖੋਤੀ ਇਨਕਲਾਬੀ ਬਦਲਾਵ ਵਾਲੇ ਜਿਹੜੇ ਝਾੜੂ ਪਾਰਟੀ ਦੇ ਵਰਕਰ ਲੀਡਰ ਇਹਨਾਂ ਨੇ ਹੁਣ ਅਸਲੀ ਰੰਗ ਦਿਖਾਤੇ ਆਪਣੇ ਇਹਦਾ ਮਤਲਬ ਇਹਨਾਂ ਦਾ ਜਿਹੜਾ ਇਨਕਲਾਬ ਦਾ ਨਾਰਾ ਸੀ ਉਹ ਬਿਲਕੁਲ ਫਰਜ਼ੀ ਸੀਗਾ ਝੂਠਾ ਸੀ ਔਰ ਜਿਹੜਾ ਬਦਲਾਵ ਲਿਆਉਣਾ ਚਾਹੁੰਦੇ ਸੀਗੇ ਉਹ ਬਿਲਕੁਲ ਇੱਕ ਮਹਿਸ ਡਰਾਮਾ ਸੀ ਪੰਜਾਬ ਦੇ ਲੋਕਾਂ ਨਾਲ ਵੋਟਾਂ ਲੈਣ ਲਈ ਜਿੱਤਣ ਲਈ ਸਰਕਾਰ ਬਣਾਉਣ ਲਈ ਅਸਲ ਜਿਹੜੀ ਇਹਨਾਂ ਦੀ ਕੀ ਕਹਿੰਦੇ ਆ ਕਿ ਤੁਸੀਂ ਵਤੀਰਾ ਕਹਿ ਲਓ ਇਹਨਾਂ ਦੀ ਮਾਨਸਿਕਤਾ ਕਹਿ ਲਓ ਇਹਨਾਂ ਦੀ ਵਿਚਾਰਧਾਰਾ ਕਹਿ ਲਓ ਵਿੱਚੇ ਕੇਜਰੀਵਾਲ ਦੀ ਕਿ ਕੇਜਰੀਵਾਲ ਤੋਂ ਬਿਨਾਂ ਮਨੀਸ਼ 소ਡਿਆ ਪੰਜਾਬ ਦਾ ਇੰਚਾਰਜ ਨਹੀਂ ਰੱਖ ਸਕਦਾ ਇੱਕ ਇੱਕ ਸ਼ਬਦ ਜਿਹੜਾ ਕਿਹਾ ਜਾ ਰਿਹਾ ਮਨੀਸ਼ 소ਡਿਆ ਦਾ ਇਹ ਸਮਝਿਆ ਜਾਣਾ ਚਾਹੀਦਾ ਕਿ ਇਹ ਕੇਜਰੀਵਾਲ ਵੱਲੋਂ ਪ੍ਰਵਾਨਿਤ ਬਿਆਨ ਹੈ ਉਦੋਂ ਉਹਨੇ ਜਿਹੜਾ ਔਰਤਾਂ ਦਾ ਕੱਟ ਕੀਤਾ ਮਹਿਲਾ ਸਾਡੀਆਂ ਸਤਕਾਰਯੋਗ ਬੀਬੀਆਂ ਭੈਣਾਂ ਜਿਹੜੀਆਂ ਜੁੜੀਆਂ ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਕੱਟ ਸੀਗਾ ਔਰਤਾਂ ਨੂੰ ਕਹਿ ਰਿਹਾ ਪੰਜਾਬ ਦੀਆਂ ਜਿਹੜੀਆਂ ਬਹਾਦਰ ਔਰਤਾਂ ਨੇ ਉਹਨਾਂ ਦਾ ਇਤਿਹਾਸ ਬਾਰੇ ਮੈਂ ਬਾਤ ਜ਼ਿਕਰ ਕਰਦਾ ਕਹਿੰਦਾ ਹੁਣ ਆਪਾਂ ਅਗਲੀ 2027 ਦੀ ਇਲੈਕਸ਼ਨ ਹਰ ਹੀਲੇ ਜਿੱਤਣੀ ਆ ਮਤਲਬ ਕਿ ਹੁਣ ਸੱਤਾ ਤੋਂ ਬਗਿਆ ਨਹੀਂ ਰਹਿ ਸਕਦੇ ਇਹ ਲੋਕ ਕਿਉਂਕਿ ਦਿੱਲੀੋਂ ਤਾਂ ਨਕਾਰ ਦਿੱਤੇ ਗਏ ਨੇ ਔਰ ਨਕਾਰੇ ਹੋਏ ਲੀਡਰ ਸਾਡੀਆਂ ਭੈਣਾਂ ਬੀਬੀਆਂ ਔਰਤਾਂ ਜਿਨ੍ਹਾਂ ਦਾ ਬਹੁਤ ਸੁਨਹਿਰੀ ਇਤਿਹਾਸ ਹੈ ਪੰਜਾਬ ਦੇ ਇਤਿਹਾਸ ਵਿੱਚ ਬੜਾ ਯੋਗਦਾਨ ਹੈ ਉਹਨਾਂ ਨੂੰ ਕਹਿੰਦਾ ਸਾਮ ਧਾਮ ਡੰਡ ਭੇਦ ਕੁਝ ਕਰਨਾ ਪਵੇ ਲੜਾਈ ਝਗੜਾ ਕੁਐਸਚਨ ਆਨਸਰ ਹਮਨੇ ਤਾਂ ਸੱਤਾ ਲੈ ਨਹੀਂ ਲੈਣੀ ਹੈ ਕੀ ਆਪ ਤਿਆਰ ਹੋ ਹੁਣ ਇੱਥੇ ਦੋ ਗੱਲਾਂ ਮੈਂ ਕਹਿਣਾ ਚਾਹੁੰਨਾ ਜਿਨ੍ਹਾਂ ਮੇਰੇ ਦੋ ਤਿੰਨ ਗੱਲਾਂ ਮੈਂ ਧਿਆਨ ਚਾਹੀਆਂ ਇੱਕ ਤਾਂ ਇਹ ਆ ਕਿ ਮਨੀਸ਼ ਸੋਟੀਏ ਦੀ ਕੀਤੀ ਹੋਈ ਜਿਹੜੀ ਰਣਨੀਤੀ ਆ ਉਹਦਾ ਪਹਿਲਾ ਨਮੂਨਾ ਕੱਲ ਰਾਤ ਪੇਸ਼ ਹੋ ਗਿਆ ਜਦੋਂ ਬ ਬਲਜਿੰਦਰ ਕੌਰ ਐਮਐਲਏ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਡਾਇਰੈਕਟਲੀ ਤਲਵੰਡੀ ਸਾਬੋ ਤੋਂ ਉਹਨਾਂ ਦੇ ਇੱਕ ਉਹਨਾਂ ਦੇ ਹਲਕੇ ਦਾ ਇੱਕ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਵਰਕਰ ਆ ਦਿਲਵਾਰ ਸਿੰਘ ਉਹਨੂੰ ਪਟਿਆਲੇ ਘੇਰ ਕੇ ਇੱਕ ਟਾਬੇ ਦੇ ਉੱਤੇ ਉਹ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਹਦੇ ਜਾਲਮਾਨਾ ਤਰੀਕੇ ਨਾਲ ਲੱਤਾਂ ਮਹਾ ਤੋੜਤੀਆਂ ਉਹ ਰਜਿੰਦਰਾ ਹਸਪੀਟਲ ਪਟਿਆਲੇ ਦਾਖਲ ਆ ਔਰ ਇਹ ਕਿਵੇਂ ਇਹ ਕਿਉਂ ਹੋਇਆ ਕਿਉਂਕਿ ਹੁਣ ਸਾਰੇ ਪੰਜਾਬ ਦੇ ਜਿਹੜੇ ਆ ਬੋਕਰ ਪਾਰਟੀ ਦੇ ਥੱਲੇਲੇ ਪੱਧਰ ਦੇ ਜਿਹੜੇ ਪੰਤਵਾ ਮਜ਼ਦੂਰ ਟਾਈਪ ਲੀਡਰ ਨੇ ਵਰਕਰ ਨਹੀਂ ਵਲੰਟੀਅਰ ਨਹੀਂ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਸੁਣਿਆ ਦਿੱਤਾ ਸੀ ਸੋਡੀਏ ਤੇ ਕੇਜਰੀਵਾਲ ਨੇ ਕਿ ਦੱਬ ਦਿਓ ਠੋਕ ਦਿਓ ਕਹਿੰਦਾ ਸੀ ਹਰਪਾਲ ਸਿੰਘ ਮਾ ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਬੈ ਤੈਨੂੰ ਠੋਕ ਕੇ ਰੱਖ ਦੂੰਗਾ ਦੋਸਤੋ ਇਹ ਨੇ ਅਸਲ ਅ ਫਰਜੀ ਬਦਲਾਵ ਵਾਲੇ ਬੰਦੇ ਔਰ ਇਥੋਂ ਗੱਲ ਹੁਣ ਸ਼ੁਰੂ ਹੋ ਗਈ ਹੈ ਔਰ ਹੁਣ ਆਗੀ ਗੱਲ ਦੋ ਮੈਂ ਕਹਿਣਾ ਚਾਹੁੰਦਾ ਜਿਹੜੀਆਂ ਭੈਣਾ ਬੈਠੀਆਂ ਸੀਗੀਆਂ ਉੱਥੇ ਉਸ ਇਕੱਠ ਵਿੱਚ ਮੇਰੀਆਂ ਸਤਕਾਰਯੋਗ ਬੀਬੀਆਂ ਭੈਣੋ ਤੁਹਾਡੇ ਚੋਂ ਕਿਸੇ ਨੂੰ ਖੜ ਕੇ ਟੋਕਣਾ ਚਾਹੀਦਾ ਸੀ ਅਰ ਮਨੀਸ਼ ਸੋਸੋੜੀਆ ਜਿਹੜਾ ਤਕਰੀਰ ਕਰ ਰਿਹਾ ਸੀ ਜਿਹੜਾ ਹੰਕਾਰਿਆ ਹੋਇਆ ਨਕਾਰਿਆ ਹੋਇਆ ਦਿੱਲੀ ਦਾ ਲੀਡਰ ਕਿਉਂਕਿ ਸਾਡਾ ਇਤਿਹਾਸ ਕੀ ਕਹਿੰਦਾ ਇੱਕ ਵਾਰ ਜਰਾ ਝਾਤ ਮਾਰੋ ਮਾਈ ਭਾਗੋ ਦੀ ਕੰਟਰੀਬਿਊਸ਼ਨ ਵਿੱਚ 1705 ਚ ਜਿਹੜੇ ਉਹ ਜਿਹੜੇ 40 ਮੁਕਤੇ ਅਲਟੀਮੇਟਲੀ ਕਰਾਰ ਦਿੱਤੇਗੇ ਉਹਦੇ ਚ ਮਾਈ ਭਾਗੋ ਦਾ ਬਹੁਤ ਵੱਡਾ ਰੋਲ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉੱਥੇ ਲੜਾਈ ਲੜੀ ਤਾਂ ਉਦੋਂ ਜਿਹੜੇ ਜਿਹੜੇ ਪਹਿਲਾਂ ਬਦਾਵਾ ਦੇ ਗਏ ਸੀਗੇ ਗੁਰੂ ਸਾਹਿਬ ਨੂੰ ਉਹ ਚਾਲੀਆਂ ਨੂੰ ਉਹਨੇ ਮੋਟੀਵੇਟ ਕੀਤਾ ਆਪ ਮੂਰੇ ਲੱਗੀ ਤੇ ਮੁਗਲ ਫੌਜਾਂ ਦੇ ਨਾਲ ਉਸਨੇ ਡੱਟ ਕੇ ਲੜਾਈ ਲੜੀ ਇਹ ਹੈ ਸਾਡੀ ਔਰਤ ਦਾ ਇਸਤਰੀ ਦਾ ਇਤਿਹਾਸ ਪੰਜਾਬ ਦੇ ਜਿਹੜਾ ਵਿਰਸਾ ਵਾ ਉੱਥੇ ਉਹਨਾਂ ਚ ਕੋਈ ਸ਼ਾਇਦ ਇੱਕ ਮਾਈ ਭਾਗੋ ਦੀ ਕੁਛੇਲੀ ਬੈਠੀ ਹੁੰਦੀ ਤੇ ਉਸ ਨੂੰ ਟੋਕਣਾ ਚਾਹੀਦਾ ਸਿਕਾ ਸੋਡਿਆ ਜੀ ਤੁਸੀਂ ਪੰਜਾਬ ਵਿੱਚ ਆਣ ਕੇ ਸਾਨੂੰ ਕੀ ਸਿਖਾ ਰਹੇ ਹੋ ਕੀ ਪੜਾ ਰਹੇ ਹੋ ਸਾਮ ਧਾਮ ਸਾਮ ਮਤਲਬ ਕਿ ਪਹਿਲਾਂ ਕੋਸ਼ਿਸ਼ ਕਰੋ ਪ੍ਰੈਸ਼ਰ ਪ੍ਰੈਸ਼ਰ ਪਾ ਕੇ ਮਨਾਉਣ ਦੀ ਧਾਮ ਪੈਸਾ ਦਿਓ ਦੱਬ ਕੇ ਜੇ ਪੈਸੇ ਨਾਲ ਕਿਸੇ ਨੂੰ ਪ੍ਰੇਰਿਆ ਜਾ ਸਕਦਾ ਧਾਮ ਲਗਾਓ ਦਾ ਡੰਡ ਡੰਡ ਦਾ ਸ਼ਿਕਾਰ ਮੈਂ ਬੈਠਾ ਸੁਪਾਲ ਸਿੰਘ ਕਹਿਰਾ ਪੰਜ ਮੁਕਦਮੇ ਛੇਵਾਂ ਫਿਰ ਤਿਆਰ ਸਾਰੀ ਆਪੋਜੀਸ਼ਨ ਤੇ ਮੁਕਦਮੇ ਜਿਹੜਾ ਬੋਲਦਾ ਉਹਦਾ ਮੂੰਹ 'ਚ ਬੰਦ ਕਰਾਉਣ ਲਈ ਪੁਲਿਸ ਦਾ ਹਮਲਾ ਇਹਨਾਂ ਨੇ ਕੋਈ ਵਿਰੋਧੀ ਧਿਰ ਤਾਂ ਚਲੋ ਉਹਨਾਂ ਨੂੰ ਤਾਂ ਨਿਸ਼ਾਨੇ ਤੇ ਲਿਆ ਹੀ ਲਿਆ ਵਾ ਜਿਹੜਾ ਕੋਈ ਆਮ ਸਧਾਰਨ ਐਕਟਿਵਿਸਟ ਕੋਈ ਚੰਗਾ ਆਦਮੀ ਜਿਹੜਾ ਪੰਜਾਬ ਦੀ ਹਿੱਤ ਦੀ ਗੱਲ ਕਰਦਾ ਚੱਕ ਲੋ ਢਾ ਲੋ ਦਿੱਲੀੋਂ ਚੱਕਣਾ ਪਵੇ ਤਾਂ ਵੀ ਢਾ ਲੋ ਜੇ ਕਿਤੇ ਨੂੰ ਹੋਰ ਪੰਜਾਬ ਪੁਲਿਸ ਦੇ ਰਾਹੀਂ ਚੱਕਣਾ ਪਵੇ ਮੇਰੇ ਤੇ 9 9.5 ਸਾਲ ਪੁਰਾਣੇ ਝੂਠੇ ਮੁਕੱਦਮੇ 'ਚ ਮੈਨੂੰ ਜੇਲ੍ਹ 'ਚ ਰੱਖਿਆ ਜਿਹਦੇ 'ਚ ਆਪ ਗਵਾਹੀ ਭਗਵੰਤ ਮਾਨ ਨੇ ਦਿੱਤੀ ਇਸੇ ਤਰ੍ਹਾਂ ਹੀ ਬੀਬੀ ਅਨੂਪ ਕੌਰ ਦਾ ਬਹੁਤ ਵੱਡਾ ਇਤਿਹਾਸ ਜਦੋਂ ਮੁਗਲਾਂ ਨੇ ਸਾਡੇ ਤੇ ਨਸਲ ਕੁਸ਼ੀ ਕੀਤੀ ਬੀਬੀ ਦਲੇਰ ਕੌਰ ਜੀ ਸਰਦਾਰਨੀ ਸਦਾ ਕੌਰ ਤੁਸੀਂ ਸਾਰੇ ਜਾਣਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹਨਾਂ ਦਾ ਕਿੱਡਾ ਇੱਕ ਵੱਡਾ ਰੋਲ ਸੀ ਮਤਲਬ ਸਾਰੇ ਖਾਲਸਾ ਰਾਜ ਨੂੰ ਇਕੱਠੇ ਰੱਖ ਕੇ ਔਰ ਤਗੜੇ ਹੋ ਕੇ ਮਹਾਰਾਣੀ ਜਿੰਦ ਕੌਰ ਜੀ ਮਹਾਰਾਣੀ ਜਿੰਦਾ ਜਿਹਨੂੰ ਆਪਾਂ ਕਹਿੰਦੇ ਆ ਇਸੇ ਤਰ੍ਹਾਂ ਰਾਨੀ ਸਾਹਿਬ ਕੌਰ ਜੀ ਬੀਬੀ ਸਾਹਿਬ ਕੌਰ ਜੀ ਗੁਲਾਬ ਕੌਰ ਜੀ ਜਿਹੜੀ ਕਿ ਗਦਰ ਮੂਵਮੈਂਟ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ ਇਹ ਸਾਡੀਆਂ ਔਰਤਾਂ ਦਾ ਮਿਸਟਰ ਸੁਸੋਡਿਆ ਇਤਿਹਾਸ ਆ ਕਿ ਜਨਮ ਕੁ ਸੁਖਾਰਿਆ ਨਾ ਕਿ ਸਾਮ ਦਾਮ ਢੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਉਥੇ ਉਹ ਸੌਟ ਔਰ ਸਭ ਤੋਂ ਨਮੋਸ਼ੀ ਦੀ ਗੱਲ ਸੀ ਕਿ ਭਗਵੰਤ ਮਾਨ ਤੇ ਅਮਨ ਰੋੜਾ ਉੱਥੇ ਬੈਠੇ ਸੀਗੇ ਚਲੋ ਹੋ ਸਕਦਾ ਸਾਡੀਆਂ ਭੈਣਾਂ ਕੋਈ ਡਰ ਸਕਦੀਆਂ ਨੇ ਕਿ ਬੜੀ ਤਾਕਤ ਹੈ ਇਹਨਾਂ ਦੇ ਕੋਲ ਸਾਰੀ ਪੁਲਿਸ ਇਹਨਾਂ ਦੇ ਕੋਲ ਆ ਸਾਡੇ ਤੇ ਕਿਤੇ ਕੋਈ ਗਲਤ ਕਾਰਵਾਈ ਨਾ ਕਰਾਉਣ ਚੀਫ ਮਿਨਿਸਟਰ ਨੂੰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਨੂੰ ਉੱਥੇ ਟੁਕਣਾ ਚਾਹੀਦਾ ਸੀ ਸਸੋਡੀਆਂ ਨੂੰ ਥੱਲੇ ਬੈਠੇ ਸੀਗੇ ਆਪਸ ਵਿੱਚ ਹੱਸ ਰਹੇ ਸੀ ਮਸਕਰੀਆਂ ਕਰ ਰਹੇ ਸੀ ਕਿ ਤਾੜੀਆਂ ਨਹੀਂ ਮਾਰੀਆਂ ਇਹਨਾਂ ਨੇ ਤਾੜੀਆਂ ਬਾਕੀਆਂ ਵਿਚਾਰੀਆਂ ਸਾਡੀਆਂ ਭੈਣਾਂ ਤੋਂ ਮਰਵਾਈਆਂ ਗਈਆਂ ਲੇਕਿਨ ਇਹਨਾਂ ਨੂੰ ਟੁਕਣਾ ਚਾਹੀਦਾ ਸੀ ਸਸੋਡੀਆਂ ਨੂੰ ਔਰ ਸਸੋਡੀਆਂ ਨੂੰ ਮੈਂ ਕਹਿਣਾ ਚਾਹੁੰਨਾ ਵਿੱਚ ਇੱਕ ਇਜਤਰੀਵਾਲ ਨੂੰ ਕਿ ਪਹਿਲਾ ਪੰਜਾਬ ਦਾ ਇਤਿਹਾਸ ਫਰੋਲੋ ਚੰਗੀ ਤਰ੍ਹਾਂ ਨਾਲ ਇਹ ਕੌਣ ਨੇ ਲੋਕ ਇਹ ਉਹ ਲੋਕ ਨੇ ਜਿਨ੍ਹਾਂ ਨੇ ਅਬਦਾਲੀ ਤੋਂ ਨਹੀਂ ਡਰੇ ਦੁਰਾਨੀਆਂ ਤੋਂ ਨਹੀਂ ਡਰੇ ਇਥੇ ਮੀਰ ਮੰਨੂ ਨੇ ਆਪਣੀ ਪੂਰੀ ਦਤਰੀ ਚਲਾਈ ਸਾਡੇ ਛੋਟੇ-ਛੋਟੇ ਸੈਭਜਾਦਿਆਂ ਨੇ ਨੀਹਾਂ 'ਚ ਚਿੰਨਾ ਪ੍ਰਮਾਨ ਕੀਤਾ ਪਰ ਉਸ ਵਕਤ ਦੇ ਸਰੰਦ ਦੇ ਗਵਰਨਰ ਦੀ ਤਾਨਾਸ਼ਾਹੀਨ ਕਬੂਲ ਨਹੀਂ ਕੀਤੀ ਇਸੇ ਤਰ੍ਹਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਜਿਸ ਵੇਲੇ ਕਹਿੰਦੇ ਸੀ ਨਾ ਕਿ ਸਾਰੇ ਹੁਣ ਖਤਮ ਕਰਤੇ ਅਸੀਂ ਸਿੱਖ ਤੇ ਦੋ ਸਿੱਖਾਂ ਨੇ ਖੜ ਕੇ ਨਾਕਾ ਲਾਇਆ ਮਾਝੇ ਦੀ ਧਰਤੀ ਤੇ ਗਰਜਾ ਸਿੰਘ ਤੇ ਬੂਤਾ ਸਿੰਘ ਨੇ ਉਹਨਾਂ ਕਹਾਂ ਅਸੀਂ ਜੀਂਦੇ ਆ ਅਸੀਂ ਮਰੇ ਨਹੀਂਗੇ ਸੁੱਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਡਿਆ ਸੀਗਾ ਇਹ ਗੱਲਾਂ ਪਤਾ ਨੇ ਮਨੀਸ਼ ਤੈਨੂੰ ਸਸੋਟਿਆ ਕੇਜਰੀਵਾਲ ਸਾਹਿਬ ਤੁਹਾਨੂੰ ਪਤਾ ਹੈ ਇਹ ਸਾਰਾ ਇਤਿਹਾਸ ਕੌਣ ਹੈ ਤੁਸੀਂ ਇੱਥੇ ਨਾਨਕੀ ਹੈ ਸਾਨੂੰ ਸਾਡੀ ਇਲੈਕਸ਼ਨ ਜਿੱਤਣ ਵਾਸਤੇ ਤੁਸੀਂ ਕਹਿੰਨੇ ਆ ਕਿ ਅਸੀਂ ਸਭ ਕੁਝ ਇਸਤੇਮਾਲ ਕਰਾਂਗੇ ਇਹਦਾ ਮਤਲਬ ਤੁਸੀਂ ਇਲੈਕਸ਼ਨ ਜਮਹੂਰੀਅਤ ਵਿੱਚ ਤੁਹਾਡਾ ਕੋਈ ਵਿਸ਼ਵਾਸ ਨਹੀਂਗਾ ਤੁਸੀਂ ਇਲੈਕਸ਼ਨਾਂ ਲੁੱਟਣਾ ਚਾਹੁੰਦੇ ਹੋ ਔਰ ਤੁਹਾਡੇ ਨਾਲ ਉਹ ਬੁਰੀ ਕੀਤੀ ਦਿੱਲੀ ਵਾਲਿਆਂ ਨੇ ਤੁਹਾਡੇ ਆਪਣੇ ਹਲਕਿਆਂ 'ਚ ਤੁਹਾਨੂੰ ਹਰਾ ਕੇ ਕਰਤਾ ਇੱਥੇ ਸਾਡੇ ਸਿਰ ਤੇ ਆ ਰਾਜ ਕਰ ਰਹੇ ਤੁਸੀਂ ਸਾਡੇ ਸਰਕਾਰੀ ਕੋਠਿਆਂ ਦੇ ਵਿੱਚ ਤੁਸੀਂ ਰਹਿائش ਕਰ ਰਹੇ ਹੋ ਸਾਡੇ ਹੈਲੀਕਾਪਟਰ ਤੇ ਜਹਾਜ਼ਾਂ ਦਾ ਮਿਸਯੂਜ਼ ਕਰ ਰਹੇ ਹੋ ਔਰ ਇੱਕ ਲੰਬੀ ਲੜੀਏ ਕੇ ਦਾਸਤਾਨ ਦੀ ਜ਼ਿਆਦਤੀ ਦੀ ਜਿਹੜਾ ਦੰਡ ਜਿਹੜੀ ਲੋਕਾਂ ਨੂੰ ਤੁਸੀਂ ਸਜ਼ਾ ਦਿੱਤੀ ਆ ਸਿਰਫ ਪੁਲਿਸ ਦਾ ਦੁਰਉਪਯੋਗ ਕਰਕੇ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਤੇ ਹੁਣ ਫਿਰ ਦੁਬਾਰਾ ਕਹਿ ਦੇਣਾ ਸਮਾ ਬਹੁਤ ਬਲਵਾਨ ਆ ਸਮਾ ਜਦਨ ਪਰਵਰਤਨ ਹੋਇਆ ਤੁਹਾਨੂੰ ਇਹ ਸਾਰੀਆਂ ਖੋਸ਼ੀਆਂ ਹਰਕਤਾਂ ਦਾ ਹੰਕਾਰ ਦਾ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਪਵੇਗਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੇਖੋ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ 92 ਬੰਦੂਆਂ ਮਜ਼ਦੂਰਾਂ ਨੂੰ ਛੱਡ ਦਿਓ ਇੱਕ ਗੈਰਤਮੰਦ ਸਿਗਾ ਖੜਾ ਕੁੰਮਰ ਵਿੱਚੇ ਪ੍ਰਤਾਪ ਸਿੰਘ ਉਹਨਾਂ ਨੇ ਇਹਨਾਂ ਨੂੰ ਉਹਨੂੰ ਕੱਢਤਾ ਪਾਰਟੀ ਚੋਂ ਉਹ 92 ਨੂੰ ਛੱਡ ਦਿਓ ਮੇਰੇ ਵੀਰੋ ਆਮ ਆਦਮੀ ਪਾਰਟੀ ਦੇ ਵੋਲੰਟੀਅਰਜ਼ ਖੜ ਜੋ ਹਲੇ ਵੀ ਪੰਜਾਬ ਨੂੰ ਬਚਾ ਲੋ ਹਲੇ ਵੀ ਆਪਣੇ ਕੋਲ ਸਮਾਂ ਵਾ ਅਗਰ ਤੁਸੀਂ ਇਹਨਾਂ ਨੂੰ ਇਦਾਂ ਹੌਸਲਾ ਅਭਜਾਈ ਕਰਦੇਗੇ ਇਹ ਆਪਾਂ ਨੂੰ ਹੋਰ ਦਰੜਣਗੇ ਇਹ ਹੋਰ ਆਪਾਂ ਨੂੰ ਕੁਚਲਣਗੇ ਸਾਡੇ ਇਤਿਹਾਸ ਦੇ ਉੱਤੇ ਹਮਲਾ ਕਰਨਗੇ ਸਾਡੀ ਖੂਨ ਦੇ ਤੇ ਹਮਲਾ ਕਰਨਗੇ ਮੇਰੇ ਵੀਰੋ ਔਰ ਲੈਂਡ ਪੂਲਿੰਗ ਪਾਲਿਸੀ ਤੁਸੀਂ ਸਾਰੇ ਵਧਾਈ ਦੇ ਪਾਤਰੋਂ ਪੰਜਾਬ ਦੇ ਲੋਕ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ ਵਿਰੋਧ ਕੀਤਾ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦਾ ਬਹੁਤ ਸਾਰਿਆਂ ਨੇ ਅਸਤੀਫਾ ਦਿੱਤਾ ਤੁਸੀਂ ਆਪਾਂ ਆਪਣੀ ਜ਼ਮੀਨ ਬਚਾਈ ਹੈ 65000 ਏਕੜ ਕੋਈ ਛੋਟੀ ਮੋਟੀ ਨਹੀਂ ਸੀ ਮੈਂ ਉਹ ਦਿਨ ਤੁਹਾਨੂੰ ਦੱਸਿਆ ਕਿ ਕਿਵੇਂ 4 ਲੱਖ ਤੋਂ ਜ਼ਿਆਦਾ 4 ਲੱਖ ਕਰੋੜ ਤੋਂ ਜ਼ਿਆਦਾ ਜ਼ਮੀਨ ਸੀ ਕੱਲੇ ਮੋਹੱਲੀ ਦੇ ਲੁਧਿਆਣੇ ਦੀ ਉਹ ਤੁਸੀਂ ਸਾਰੇ ਵਧਾਈ ਦੇ ਪਾਤਰ ਪਰ ਇਹ ਹਟ ਨਹੀਂ ਰਹੇ ਇਹਨਾਂ ਦਾ ਹੰਕਾਰ ਸਿਰ ਚੜ ਕੇ ਅਸਮਾਨ ਚੜ ਕੇ ਬੋਲ ਰਿਆ ਵਾ ਸਿਰਫ ਇਸ ਕਰਕੇ ਕੋਗੇ ਸਰਕਾਰੀ ਤੰਤਰ ਨਾਲ 4 10 15 ਪੁਲਿਸ ਵਾਲੇ ਪਿੱਛੇ ਖੜੇ ਹੁੰਦੇ ਨੇ ਤੇ ਇਹ ਆਪਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਇਹ ਜਿਹੜਾ ਉਹਨੇ ਮਨੀਸ਼ ਸੋਡੀਆਂ ਨੇ ਬਿਆਨ ਦਿੱਤਾ ਸੀ ਨਾ ਇਹਦੀ ਇਲੈਕਸ਼ਨ ਕਮਿਸ਼ਨ ਨੂੰ ਕੌਗਨੀਡੈਂਸ ਲੈਣੀ ਚਾਹੀਦੀ ਤੁਰੰਤ ਕਿਉਂਕਿ ਅਗਰ ਇਦਾਂ ਦੇ ਬੰਦਿਆਂ ਦੇ ਕੋਲ ਸੱਤਾ ਰਹੀ ਤੇ ਸਰਕਾਰੀ ਅਮਲਾ ਰਿਆ ਇਹ ਤਾਂ ਕਦੀ ਵੀ ਫੇਅਰ ਫ੍ਰੀ ਐਂਡ ਫੇਅਰ ਇਲੈਕਸ਼ਨ ਪੰਜਾਬ ਦੇ ਵਿੱਚ ਹੋਣੀ ਨਹੀਂ ਦੇਣਗੇ ਔਰ ਇਹ ਦੁਬਾਰਾ ਫਿਰ ਪੰਜਾਬ ਨੂੰ ਬਾਇ ਖੁਕ ਔਰ ਬਾਇ ਕਰੁਕ ਮਤਲਬ ਕਿ ਉਹ ਇਹ ਜਿਹੜੀ ਨੀਤੀ ਹੈ ਨਾ ਸਾਮ ਦਾਮ ਢੰਗ ਭੇਦ ਇਹ ਸਾਡੇ ਅਰਥ ਸ਼ਾਸਤਰਾਂ ਵਿੱਚ ਚਨੱਕਿਆ ਦੀ ਨੀਤੀ ਮੰਨੀ ਗਈ ਹੈ ਕੋਟੱਲਿਆ ਦੀ ਨੀਤੀ ਮੰਨੀ ਗਈ ਹੈ ਸ਼ਰਾਰਤੀ ਨੀਤੀ ਚਲਾਕੀ ਵਾਲੀ ਨੀਤੀ ਜਿਹਦੇ ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰੋ ਲੇਕਿਨ ਆਪਣੇ ਦੁਸ਼ਮਣ ਨੂੰ ਜਾਂ ਆਪਣੇ ਵਿਰੋਧੀ ਨੂੰ ਤੁਸੀਂ ਇਸ ਤਰ੍ਹਾਂ ਟੋਣਾ ਵਾ ਸਾਮ ਦਾਮ ਡੰਡ ਭੇਦ ਕੁਐਸਚਨ ਆਂਸਰ ਲੜਾਈ ਝਗੜਾ ਪਰ ਬੈਂਕ ਇਹ ਪੂਰਨ ਯਕੀਨ ਨਾਲ ਕਹਿੰਦਾ ਮਰ ਤਾਂ ਸਕਦੇ ਨੇ ਪੰਜਾਬੀ ਸਿਰ ਤਾਂ ਕਟਾ ਸਕਦੇ ਨੇ ਔਰ ਆ ਜਿਹੜਾ ਵਿਚਾਰਾ ਦਿਲਵਾਰ ਵਾਂਗੂ ਲੱਤਾਂ ਬਾਹਾਂ ਤਾਂ ਤੜਵਾ ਸਕਦੇ ਨੇ ਲੇਕਿਨ ਤੁਹਾਨੂੰ ਮੁੜ ਕੇ ਸੱਤਾ 'ਚ ਇਸ ਤਰ੍ਹਾਂ ਨਹੀਂ ਆਉਣ ਦੇਣਗੇ ਜਿਵੇਂ ਤੁਸੀਂ ਆਉਣਾ ਚਾਹੁੰਦੇ ਹਾਂ ਹਾਂ ਫ੍ਰੀ ਇਲੈਕਸ਼ਨ ਲੜੋ ਫੇਅਰ ਥ੍ਰੀਕੇ ਨਾਲ ਲੜੋ ਆਪਣੀਆਂ ਜੋ ਤੁਸੀਂ ਵੈਧੇ ਕੀਤੀਆਂ ਜੀ ਲੋਕਾਂ ਨਾਲ ਪਿਛਲੇ 5 ਸਾਲਾਂ ਤ ਤੁਹਾਡੇ ਕੋ ਸਮਾਂ ਸੀਗਾ ਤੁਸੀਂ ਪੂਰੇ ਨਹੀਂ ਕਰ ਸਕੇ ਕਿੱਥੇ ਗਿਆ ਤੁਹਾਡਾ ਲੋਕਪਾਲ ਕਿੱਥੇ ਆ ਕਿੱਥੇ ਗਿਆ ਤੁਹਾਡਾ ਸਵਰਾਜ ਦੀ ਪਾਲਿਸੀ ਯਾਰੋ ਕਿੱਥੋਂ ਤੁਸੀਂ ਉੱਠੇ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਕਿੱਥੇ ਖੜ ਗਏ ਆ ਜਾਣ ਕੇ ਇਸੇ ਕਰਕੇ ਤੁਹਾਨੂੰ ਦਿੱਲੀ ਦੇ ਲੋਕਾਂ ਨੇ ਅਨਕਾਰਿਆ ਤੁਹਾਡੀਆਂ ਆਪਣੀਆਂ ਸੀਟਾਂ ਹਰਾਤੀਆਂ ਔਰ ਪੰਜਾਬ ਦੇ ਉਹ ਭੈਣਾਂ ਨੂੰ ਮੈਂ ਮੈਨੂੰ ਬੜਾ ਦੁੱਖ ਹੋਇਆ ਜਿਹੜੀ ਐਮਐਲਏ ਬਣੀ ਮੋਗੇ ਦੀ ਉਹ ਇਸਤਰੀ ਇਹਨਾਂ ਦੀ ਇਸਤਰੀ ਵਿੰਗ ਦੀ ਜਿਹੜੀ ਪ੍ਰਧਾਨ ਬਣੀ ਤੁਹਾਡਾ ਫਰਜ਼ ਸੀਗਾ ਅੱਜ ਵੀ ਤੁਹਾਡਾ ਫਰਜ਼ ਹੈ ਕਿ ਤੁਸੀਂ ਪਬਲਿਕ ਡੋਮੇਨ ਚਾਣ ਕੇ ਲੋਕਾਂ ਨੂੰ ਕਹੋ ਕਿ ਮਨੀਸ਼ ਸੋਡੀਆਂ ਨੂੰ ਮਾਫੀ ਮੰਗਣੀ ਚਾਹੀਦੀ ਆ ਪੰਜਾਬ ਦੇ ਇਤਿਹਾਸ ਉੱਤੇ ਹਮਲਾ ਨਹੀਂ ਕਰਨਾ ਚਾਹੀਦਾ ਮਾਈ ਭਾਗੋ ਜੀ ਤੇ ਹਮਲਾ ਨਹੀਂ ਕਰਨਾ ਚਾਹੀਦਾ ਮੈਂ ਭਾਗੋਂ ਨੂੰ ਸਾਮਦਾਮ ਡੰਡ ਭੇਦ ਦੀ ਨੀਤੀ ਨਾਲ ਪੰਜਾਬ ਦੀਆਂ ਔਰਤਾਂ ਨੂੰ ਨਹੀਂ ਚਲਾਉਣਾ ਚਾਹੀਦਾ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਇਸ ਕਰਕੇ ਮੈਂ ਤੁਹਾਡੇ ਦਰਮਿਆਨ ਮੈਂ ਆਪਣੇ ਲੈਵਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੰਪਲੇਨਟ ਲਿਖ ਕੇ ਭੇਜੂਗਾ ਜਲਦ ਅਸੀਂ ਵੈਸੇ ਇਲੈਕਸ਼ਨ ਕਮਿਸ਼ਨ ਦੇ ਸਾਨੂੰ ਲੋੜ ਨਹੀਂ ਜੀ ਅਸੀਂ ਇਹਨੂੰ ਡਟ ਕੇ ਸਾਹਮਣੇ ਖੜ ਕੇ ਲੜਾਈ ਲੜਾਂਗੇ ਪਰੰਤੂ ਫਿਰ ਵੀ ਇੱਕ ਟੈਕਨੀਕਲ ਤੌਰ ਤੇ ਅਸੀਂ ਕੰਪਲੇਨਟ ਭੇਜ ਕੇ ਉੱਥੇ ਇਹ ਕਰਾਂਗੇ ਕਿ ਇਸ ਤਰ੍ਹਾਂ ਦੇ ਆਦਮੀ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਇਲੈਕਸ਼ਨ ਜਿੱਦਨ ਮਾਡਲ ਕੋਡ ਆਫ ਕੰਡਕਟ ਲਾਗੂ ਹੋ ਜਾਏ ਹੀ ਸ਼ੁੱਡ ਬੀ ਸੈਂਟਰਡ ਆਊ ਪੰਜਾਬ ਬਲਕੇ ਹੁਣੇ ਤੇ ਭਗਵੰਤ ਨੂੰ ਮੈਂ ਕਹਿਣਾ ਚਾਹੁੰਨਾ ਤੇ ਅਮਨ ਅਰੋੜਾ ਨੂੰ ਯਾਰੋ ਤੁਸੀਂ ਤਾਂ ਪੰਜਾਬ ਦੇ ਲੋਕੀ ਹੋ ਨਾ ਤੁਹਾਨੂੰ ਤਾਂ ਇਤਿਹਾਸ ਦਾ ਪਤਾ ਹੈ ਨਾ ਸਾਰੀ ਗੱਲ ਦਾ ਤੂੰ ਤਾਂ ਭਗਵੰਤ ਤਾਂ ਕਹਿਣਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਵਿਧਾਨ ਸਭਾ ਦੇ ਵਿੱਚ ਛੋਟੀ ਛੋਟੀ ਲਿਖਾਈ ਪੜਾਈ ਸੁਣਾਣਾ ਇਹ ਤਾਂ ਬਹੁਤ ਵੱਡਾ ਹਮਲਾ ਸਾਡੀ ਮਾਨਸਿਕਤਾ ਤੇ ਸਾਡੀ ਆਈਡੈਂਟੀਟੀ ਤੇ ਸਾਡੀ ਐਗਜ਼ਿਸਟੈਂਸ ਤੇ ਸਾਡੀ ਹੋਣ ਤੇ ਸਾਡੇ ਧਰਮ ਤੇ ਸਾਡੇ ਸਭਿਆਚਾਰ ਤੇ ਤੇ ਤੁਸੀਂ ਚੁੱਪ ਜੇ ਰਹੋ ਤੇ ਫਿਰ ਮੈਂ ਕਹੂੰਗਾ ਕਿ ਲੱਖ ਦੀ ਲੰਤ ਹੈ ਹੋਰ ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ ਮੈਂ ਆਸ ਕਰਦਾ ਕਿ ਸਾਰੇ ਪੰਜਾਬੀ ਇਸ ਗੱਲ ਤੇ ਇੱਕ ਮੂੰਹ ਠੋਕੇ ਇਹਨਾਂ ਦਾ ਵਿਰੋਧ ਕਰਨਗੇ ਔਰ ਮੈਂ ਆਮ ਆਦਮੀ ਪਾਰਟੀ ਕੋਗੇ ਆਮ ਆਦਮੀ ਪਾਰਟੀ ਦੇ ਜਿਹੜੇ ਮੇਰੇ ਨਾਲ ਵੀ ਬਹੁਤ سارے ਵੋਲੰਟੀਅਰ ਜੁੜੇ ਸੀਗੇ ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਤੁਹਾਡਾ ਵੀ ਇਮਤਿਹਾਨ ਦੀ ਕੜੀ ਆ ਕਿ ਕੀ ਅਸੀਂ ਹੁਣ ਦਿੱਲੀ ਦੇ ਜਿਹੜੇ ਇੰਦਾਂ ਦੇ ਪਿੱਠੂ ਨੇ ਉਹਦੇ ਕੇਚਰੀ ਵਾਲ ਦੇ ਜਿਹੜੇ ਭੇਜੇ ਹੋਏ ਨੇ ਜਿਹੜੇ ਲਤਾੜੇ ਮਾਰੇ ਖਾਰੇ ਪੰਜਾਬ ਨੂੰ ਉਚਨ ਹੋਣ ਗਿਆਨ ਕੇ ਉਹ ਸਿਖਾਉਣ ਕੇ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਅਸੀਂ ਰਾਜ ਕਰਨਾ ਵਾ ਇਹ ਅੱਜ ਦੀਆਂ ਮੇਰੀਆਂ ਬੇਨਤੀਆਂ ਸੀ ਅਗਰ ਠੀਕ ਲੱਗੀਆਂ ਤਾਂ ਕਿਰਪਾ ਕਰਕੇ ਮੈਕਸਿਮਮ ਸ਼ੇਅਰ ਕਰਨਾ ਤੇ ਜਿਹੜੇ ਉਹ ਕੀ ਕਹਿੰਦੇ ਅੰਨੇ ਭਗਤ ਨੇ ਭੇਡਾਂ ਜੀਆਂ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਮੇਰੇ ਪੇਜ ਤੋਂ ਦੂਰ ਰਿਹਾ ਕਰੋ ਕਿਉਂਕਿ ਤੁਹਾਡੇ ਵਾਸਤੇ ਦੀ ਗੱਲ ਨਹੀਂ ਗੀ ਤੁਹਾਡੇ ਵਾਸਤੇ ਵਿੱਚ ਸੱਚ ਸੁਣਨਾ ਸੁਖਾਲਾ ਨਹੀਂਗਾ ਸੱਚ ਬਹੁਤ ਔਖਾ ਹੁੰਦਾ ਸੁਣਨਾ ਉਹਨੂੰ ਸਹਿਣ ਕਰਨਾ ਉਹਨੂੰ ਹਜਮ ਕਰਨਾ ਬਹੁਤ ਔਖਾ ਵਾ ਉਹ ਤੁਸੀਂ ਆਪਣੇ ਪੇਜਾਂ ਤੇ ਜਿੱਥੇ ਤੁਹਾਨੂੰ ਹੋਰ ਚਾਪਲੂਸੀ ਕਰਨ ਵਾਸਤੇ ਰੱਖਿਆ ਉਹ ਤੇ ਤੁਸੀਂ ਕਰੋ ਔਰ ਸਾਰਾ ਪੰਜਾਬ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਦਿੱਤਾ ਆਪਾਂ ਸਾਰੇ ਪੰਜਾਬ ਨੂੰ ਉਹ ਚਲਾ ਰਹੇ ਨੇ ਭਗਵੰਤ ਮਾਨ ਨੂੰ ਹੁਣੀ ਐਵੇਂ ਕਟ ਪੁਤਲੀ ਨੇ ਇੱਕ ਹੱਥ ਠੋਕਾ ਬਣ ਕੇ ਉਹਨਾਂ ਦੇ ਰਹਿ ਗਏ ਨੇ ਇੱਕ ਸਿਰਫ ਉਹਨੂੰ ਮਾੜਾ ਮੋਟਾ ਸਰਕਾਰੀ ਘਰ ਤੇ ਗੱਡੀਆਂ ਮੋਟਰਾਂ ਦੇ ਕੇ ਉਹਨੂੰ ਰੱਖਿਆ ਇਹਨਾਂ ਨੇ ਤੁਹਾਡੇ ਦਰਮਿਆਨ ਚੁਟਕਲੇ ਸੁਣਾਉਣ ਵਾਸਤੇ ਰੱਖਿਆ ਇਸ ਤੋਂ ਵੱਧ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਰੋਲ ਨਹੀਂ ਕਰ। ਤੋਂ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।